ਹੈਲੋ।
ਸਤਿ ਸ੍ਰੀ ਅਕਾਲ ਬਾਈ ਜੀ। ਇਹ ਜਿਹੜੀ ਗੱਲ ਤੁਸੀਂ ਗਵਰਨਰਾਂ ਦੀ ਕਰ ਰਹੇ ਹੋ, ਇਹ ਹੁਣ ਮੈਂ ਪੁੱਛਿਆ, ਇਹ ਦੋ ਹਜ਼ਾਰ ਗਿਆਰਾਂ ਦੇ ਵਿੱਚ ਕੈਪਟਨ ਸਰਕਾਰ ਨੇ ਜੀ ਲਾਗੂ ਕਰੇ ਸੀਗੇ ਟਰੱਕਾਂ ਨੂੰ,
ਹਾਂਜੀ ਵੀਰ ਜੀ। ਹਾਂਜੀ, ਬਿਲਕੁਲ ਕਰੇ ਤੇ ਜੀ।
ਤੇ ਇਹ ਹੁਣ ਅੱਜ ਜਿਹੜੀ ਤਰੀਕ ਆ, ਹੁਣ ਮੈਂ ਪਤਾ ਕਰਿਆ ਜਿਹਤੋਂ ਆਪਾਂ ਟੈਕਸ ਭਰਾਉਂਦੇ ਆ ਗੱਡੀਆਂ ਦਾ, ਉਹ ਕਹਿੰਦੇ ਆਹਾ ਮਹੀਨੇ ਤੋਂ ਦੁਬਾਰਾ ਇਹ ਵੀਹ ਵੀਹ ਹਜ਼ਾਰ ਦੀ ਜਿਹੜੀ ਚਪੇੜ ਆ, ਇਹ ਗੱਡੀ ਵਾਲਿਆਂ ਦੇ ਵੱਜਣ ਜਾ ਰਹੀ ਆ।
ਹਾਂਜੀ। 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 ਹਾਂਜੀ, ਬਿਲਕੁਲ ਜਾ ਰਹੀ ਹੈ ਜੀ ਵੱਜਣ ਇਹ।
ਹਾਂਜੀ, ਦੱਸੋ ਜੀ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਦੱਸਣ ਕਹਿਣਾ ਚਾਹੁੰਦੇ ਜੀ ਵੀ ਜਦ ਗੱਡੀ ਪਹਿਲਾਂ ਜਾਂ ਨਵੀਂ ਗੱਡੀ ਨਿਕਲਦੀ ਹੈ ਚਰਸੀ ਜਾਂ ਪਾਸ ਹੁੰਦੀ ਜਾਂ ਕਦੇ ਨਹੀਂ ਚੈੱਕ ਕਰਦੇ ਜੀ ਇਹ ਚੀਜ਼ ਵੀ ਕੰਪਨੀ ਨੇ ਗਵਰਨਰ ਦਿੱਤਾ ਜਾਂ ਨਹੀਂ ਦਿੱਤਾ।
ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ।
ਹਨਾ ਜੀ। ਹੁਣ ਇਹ ਚਪੇੜ ਵੀਹ ਹਜ਼ਾਰ ਦੀ ਮਾਰ ਰਹੇ ਨੇ। ਇੱਕ ਤਾਂ ਇਹਨਾਂ ਨੇ ਟੈਕਸ ਕਰਤੇ ਚਾਰ ਸਾਲ ਦੇ ਭਰੋ ਜਾਂ ਸਾਲ ਦੇ ਭਰੋ ਜੀ।
ਹਾਂਜੀ, ਹੋ ਗਏ ਉਹ ਵੀ।
ਗੱਡੀ ਵਾਲਾ ਮਰ ਕੇ ਮਸੋਂ ਦਾ ਕਾਗਜ਼ ਚੱਕਦਾ ਜੀ, ਇੱਕ ਦੋ ਆਪਦੇ ਪਰਮਿਟ ਹੋਇਆ, ਬੀਮਾ ਹੋਇਆ, ਇੱਕ ਆਹ ਨਾਲ ਚਪੇੜ ਮਾਰਤੀ।
ਹੂੰ। ਇੱਕ ਗ੍ਰੀਨ ਟੈਕਸ ਵੀ ਠੋਕਤਾ ਜੀ।
ਹਾਂਜੀ, ਗ੍ਰੀਨ ਟੈਕਸ ਲਾਤਾ। ਔਰ ਔਨਲਾਈਨ ਚਲਾਨ ਹੋਏ ਹੁੰਦੇ ਨੇ ਬੰਦੇ ਨੇ, ਉਹ ਭੁਗਤਦਾ ਅਗਲਾ ਮਰ ਕੇ ਦਾ ਪਾਸ ਕਰਾਉਂਦਾ। ਵੀ ਇਹਨਾਂ ਨੂੰ ਮਾੜਾ ਮੋਟਾ ਸਰਕਾਰਾਂ ਨੂੰ ਕਿਹਾ ਜਾਵੇ, ਚਲੋ ਲਾਉਣੇ ਨੇ ਲਾ ਦੇਣੇ, ਨਹੀਂ ਆਪਾਂ ਕਹਿੰਦੇ, ਥੋੜਾ ਸਮਾਂ ਤਾਂ ਦੇਣ ਬੰਦੇ ਨੂੰ ਉੱਠਣ ਜੋਗਾ।
ਨਹੀਂ, ਇਹ ਸਰਕਾਰ ਨੂੰ ਆਪਾਂ ਇਹ ਬੇਨਤੀ ਉਹ ਕਰ ਸਕਦੇ ਹਾਂ, ਹੱਥ ਬੰਨ੍ਹ ਕੇ ਬੇਨਤੀ ਕਰ ਸਕਦੇ ਹਾਂ ਵੀ ਭਾਈ ਪਹਿਲਾਂ ਹੀ ਮਹਿਕਮਾ ਸਾਡਾ ਜਮਾਂ ਹੀ ਥੱਲੇ ਜਾ ਰਿਹਾ, ਵੀ ਇਹ ਹੁਣ ਚਾਲੀ ਚਾਲੀ ਲੱਖ ਦੀਆਂ ਆਪਾਂ ਗੱਡੀਆਂ ਲੈ ਰਹੇ ਹਾਂ, ਸੰਤਾਲੀ ਸੰਤਾਲੀ ਲੱਖ ਦੀਆਂ ਗੱਡੀਆਂ ਲੈ ਰਹੇ ਹਾਂ, ਠੀਕ ਆ, ਉਹਨਾਂ ਨੂੰ ਜੇ ਇਹ ਐਡੇ ਬਈ ਲਾਉਣੇ ਜ਼ਰੂਰੀ ਨੇ ਤਾਂ ਕੰਪਨੀ ਇੰਨੇ ਰੁਪਈਏ ਲੈ ਲੈਂਦੀ ਆ, ਪੰਜਾਹ ਲੱਖ ਲੈ ਲੈਂਦੀ ਆ, ਸੰਤਾਲੀ ਲੱਖ ਲੈ ਲੈਂਦੀ ਆ, ਯਾਨੀ ਕਿ ਛੇ ਚੱਕੀ ਗੱਡੀ ਬਾਈ ਲੱਖ ਤੋਂ ਸ਼ੁਰੂ ਹੋ ਜਾਂਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। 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 ਹਾਂਜੀ, ਬਿਲਕੁਲ ਹੋ ਜਾਂਦੀ ਹੈ ਜੀ।
ਇਹ ਉਹ ਉੱਥੋਂ ਹੀ ਲਾ ਕੇ ਭੇਜਣ।
ਹਾਂਜੀ, ਇਹ ਗਵਰਨਰ ਕੰਪਨੀ ਵੱਲੋਂ ਲੱਗਿਆ ਹੋਣਾ ਚਾਹੀਦਾ, ਨਵੀਂ ਗੱਡੀ ਤੇ ਲਾਗੂ ਕਰ ਦੇਣਾ ਵੀ ਨਵੀਂ ਗੱਡੀ ਪਾਸ ਨਹੀਂ ਕਰਨੀ ਅਸੀਂ ਨੇ ਚਰਸੀ ਜਿਹੜਾ ਬੰਦਾ ਲੈ ਰਿਹਾ ਇਸ ਟਾਈਮ।
ਹਾਂਜੀ, ਹੁਣ ਮੈਂ ਤੁਹਾਡਾ ਜਦੋਂ ਪਹਿਲਾਂ ਫੋਨ ਆਇਆ, ਉਦੋਂ ਬਾਅਦ ਚ ਵੀਰ ਹੋਣੀ ਕੱਲ੍ਹ ਗੱਡੀ ਲੈ ਕੇ ਆਏ ਨੇ, ਠੀਕ ਆ, ਉਰੇ ਸੁਰਿੰਦਰ ਬਾਈ ਹੋਣੀ ਨੇ ਆਪਣੇ ਘੋੜਾ ਲੈ ਕੇ ਆਏ ਨੇ ਕੱਲ੍ਹ ਬੈਂਜ ਕੰਪਨੀ ਦਾ, ਠੀਕ ਆ।
ਹਾਂਜੀ। ਹਾਂਜੀ। ਹਾਂਜੀ।
ਫਿਰ ਮੈਂ ਉਹਨਾਂ ਨੂੰ ਫੋਨ ਲਾਇਆ, ਮੈਂ ਕਿਹਾ ਵੀਰ ਜੀ ਵੀ ਤੁਹਾਡੇ ਬਈ ਇਹ ਗਵਰਨਰ, ਕਹਿੰਦਾ ਬਾਈ ਜੀ ਲਵਾਉਣਾ ਪਊਗਾ, ਕੰਪਨੀ ਦਾ ਨਹੀਂ ਆਇਆ।
ਹਾਂ ਜੀ। ਹਾਂਜੀ।
ਵੀ ਗਾਂਹ ਵਾਲੇ ਮਹੀਨੇ ਜਿਹੜਾ ਹੁਣ ਗਾਂਹ ਵਾਲਾ ਮਹੀਨਾ ਆਉਣਾ, ਵੀ ਉਹ ਚ ਕਹਿ ਸਕ ਕਹਿੰਦੇ ਨੇ ਵੀ ਲੱਗ ਕੇ ਆਉਣਗੇ ਵੀ, ਪਰ ਅੱਜ ਕੱਲ੍ਹ ਤੱਕ ਇਹ ਕਿਸੇ ਵੀ ਗੱਡੀ ਨੂੰ ਬਾਈ ਜੀ ਲੱਗ ਕੇ ਨਾ ਆਇਆ।
ਉਹ ਗੱਲ। ਹਾਂ ਜੀ। ਅੱਛਾ ਜੀ। ਹਾਂ ਜੀ। ਹਾਂ ਜੀ।
ਕੋਈ ਇੱਕਾ ਦੁੱਕਾ ਕੰਪਨੀ ਨੇ ਲਾਤਾ ਹੋਵੇ ਤਾਂ ਆਪਾਂ ਕਹਿ ਨਹੀਂ ਸਕਦੇ।
ਹਾਂਜੀ ਹਾਂਜੀ। ਆਪਾਂ ਇੱਕ ਬੇਨਤੀ ਹੋਰ ਕਰਨੀ, ਜਿਵੇਂ ਗੱਡੀਆਂ ਨੂੰ ਦਸ ਗਿਆਰਾਂ ਵਿੱਚ ਲਵਾਏ ਸੀ ਲੋਕਾਂ ਨੇ, ਉਹ ਤੋਂ ਬਾਅਦ ਵਿੱਚ ਲਵਾ ਚੌਦਾਂ ਪੰਦਰਾਂ ਮਾਡਲਾਂ ਨੂੰ ਲੋਕਾਂ ਨੇ ਆਪ ਲਵਾ ਲਏ ਵਿੱਚ, ਜਿਵੇਂ ਸਪੀਡ ਚੈੱਕ ਕਰਦੇ ਨੇ ਬਾਹਰ ਸਟੇਟਾਂ 'ਚ, ਸੌ ਲੈਣ ਗੱਡੀ ਚੱਲਦੀ ਆ, ਵੀ ਉਹ ਜਿਵੇਂ ਲੱਗੇ ਨੇ ਉਹਨਾਂ ਦਾ ਕੀ ਹੱਲ ਹੋਊਗਾ?
ਹਾਂਜੀ ਹਾਂਜੀ। ਹੂੰ।
ਵੀ ਉਹ ਚੱਲਣਗੇ ਕਿ ਉਹ ਵੀ ਦੁਬਾਰਾ ਨਵੇਂ ਤੋਂ ਇਸ਼ੂ ਹੋਣਗੇ?
ਨਹੀਂ, ਉਹ ਤਾਂ ਜਿਹਨੂੰ ਲੱਗਿਆ ਹੋਇਆ ਗਵਰਨਰ ਜੀ, ਉਹ ਤਾਂ ਚੱਲੂਗਾ ਹੀ ਚੱਲੂਗਾ, ਪਰ ਤੁਹਾਡੇ ਕੋਲ ਹੁਣ ਉਹਦਾ ਸਰਟੀਫਿਕੇਟ ਨਹੀਂ ਹੋਣਾ।
ਹਾਂਜੀ। ਸਰਟੀਫਿਕੇਟ ਹੈ ਨਹੀਂ ਜੀ। ਹੁਣ ਗੱਡੀ ਬੰਦੇ ਨੇ ਗਾਂਹ ਤੇ ਗਾਂਹ ਸੇਲ ਕੀਤੀ ਹੁੰਦੀ ਹੈ, ਇੱਕ ਤੋਂ ਦੋ ਜਗ੍ਹਾ, ਦੋ ਤੋਂ ਚਾਰ ਜਗ੍ਹਾ ਜਾਂਦੀ ਹੈ। ਜਿਵੇਂ ਪੰਦਰਾਂ ਮਾਡਲ ਗੱਡੀ ਹੋ ਗਈ, ਸੋਲਾਂ ਮਾਡਲ ਹੋ ਗਈ, ਦੋ ਤਿੰਨ ਜਗ੍ਹਾ ਤਾਂ ਗੱਡੀ ਵਿਕੇ ਜਾਂਦੀ ਹੈ ਨਾ।
ਹਾਂ, ਉਹਦਾ ਸਰਟੀਫਿਕੇਟ ਭਾਲਣਗੇ, ਉਹ ਤੁਹਾਡੇ ਕੋਲ ਹੋਣਾ ਨਹੀਂ।
ਹਾਂਜੀ, ਉਹ ਉਹਦੇ ਬਾਰੇ ਮੁੱਦਾ ਕਰਦਾ ਵੀ ਜੇ ਉਹ ਪੁਰਾਣੇ ਜਿਹੜੇ ਲੱਗੇ ਨੇ ਉਹਦਾ ਕੀ ਹੱਲ ਹੋਊ ਜੀ?
ਉਹਦਾ ਵੀਰੇ ਜਿਹੜਾ ਲਵਾਏ ਸੀਗੇ ਆਪਾਂ ਨੇ ਵੀ ਦੋ ਹਜ਼ਾਰ ਗਿਆਰਾਂ ਚ ਲਵਾਏ ਸੀ, ਪਰ ਉਦੋਂ ਬਾਅਦ ਚ ਉਹ ਖੁਲਾਤੇ ਸੀ ਜਿਹੜੀਆਂ ਗੱਡੀਆਂ ਸਬਜ਼ੀ ਤੇ ਚੱਲਦੀਆਂ ਸੀ ਤੇ ਫਰੂਟ ਤੇ ਚੱਲਦੀਆਂ ਸੀ।
ਹਾਂ ਹਾਂਜੀ।
ਉਹ ਲਿਮਟ ਸੀਗੀ ਨਹੀਂ ਸੱਠ ਕਿਲੋਮੀਟਰ ਦੀ।
ਹਾਂ ਜੀ, ਹਾਂ ਜੀ।
ਠੀਕ ਆ, ਸੱਠ ਕਿਲੋਮੀਟਰ ਤੇ ਚੱਲ ਕੇ ਵੀਰੇ ਨਾ ਤਾਂ ਸਬਜ਼ੀ ਢੋ ਹੋਣੀ ਆ ਕਿਸੇ ਗੱਡੀ ਤੋਂ ਤੇ ਨਾ ਫਰੂਟ ਢੋ ਹੋਣਾ।
ਹਾਂ ਜੀ। ਹਾਂ ਜੀ।
ਫਰੂਟ ਤਾਂ ਜਦ ਅੱਸੀ ਪਚਾਸੀ ਤੇ ਗੱਡੀ ਜਾਊਗੀ, ਜਦ ਬੱਤੀ ਘੰਟੇ 'ਚ ਹੁਣ ਗੁਜਰਾਤੋਂ ਜਿਵੇਂ ਮਿਰਚ ਇੱਥੋਂ ਆਪਣੇ ਗੁਜਰਾਤੋਂ ਆਹ ਚੱਲਦਾ ਹੁੰਦਾ ਆ, ਪਿੱਛੇ ਜੇ ਚੱਲ ਰਿਹਾ ਸੀਗਾ ਅਨਾਰ ਨੂਰ ਹੋਰ।
ਬਿਲਕੁਲ ਜੀ, ਬਿਲਕੁਲ। ਵੀਰੇ ਨਾਰ ਦਾ ਛੱਡੋ ਤੁਸੀਂ, ਜੰਮੂ ਤੋਂ ਗੱਡੀ ਭਰੋ, ਤੀਜੇ ਦਿਨ ਦੀ ਸਿਲੀਗੁੜੀ ਦੀ ਮੰਡੀ ਮੰਗਦੇ ਨੇ ਜੀ ਸੇਬਾਂ ਦੀ। ਮੈਂ ਆਪ ਕਰਾਈ ਆ ਖੁਦ, ਮੈਂ ਤੇਤੀ ਘੰਟੇ ਦੀ ਗੱਡੀ ਮੈਂ ਮੰਡੀ ਮੈਂ ਕਰਾਈ ਆ ਸਿਲੀਗੁੜੀ ਦੀ ਤੇਤੀ ਘੰਟੇ ਦੀ ਜੰਮੂ ਤੋਂ ਚੱਲ ਕੇ।
ਹਾਂ, ਸੇਬ ਹੋ ਸੇਬ ਦੀ ਤੀਏ ਦਿਨ ਦੀ। ਤੇ ਆ ਹੁਣ ਇੱਕ ਗੱਡੀ ਦਾ ਪਿੱਛੇ ਜੇ ਰੌਲਾ ਪਿਆ, ਉਹ ਅਠਾਰਾਂ ਘੰਟੇ ਦੀ ਅਹਿਮਦਾਬਾਦ ਦੀ ਮਿਰਚ ਦੀ ਮੰਡੀ।
ਦੱਸੋ। ਹਾਂਜੀ।
ਠੀਕ ਆ, ਇਹ ਮੰਡੀਆਂ ਤਾਂ ਤਾਂ ਹੋਣਗੀਆਂ ਜੇ ਵੀਰੇ ਗਵਰਨਰ ਨਹੀਂ ਹੋਣਗੇ ਜਾਂ ਇਹਨਾਂ ਦੀ ਸਪੀਡ ਅੱਸੀ ਦੀ ਕਰੀ ਜਾਵੇ।
ਹਾਂ ਜੀ। ਸਪੀਡ ਅੱਸੀ ਦੀ ਕੀਤੀ ਜਾਵੇ। ਇਹਦੇ ਵਿੱਚ ਇਹ ਮੁੱਦਾ ਜਿਹੜੀਆਂ ਗੱਡੀਆਂ ਨੂੰ ਲੱਗਿਆ ਵਾ ਉਹਨਾਂ ਨਾਲ ਤੰਗ ਤੰਗ ਪਰੇਸ਼ਾਨ ਕਰੇ ਨਾ ਪ੍ਰਸ਼ਾਸਨ। ਚਲੋ ਜਿਹਨੂੰ ਲੱਗਿਆ ਵਾ ਉਹ ਤਾਂ ਹੁਣ ਲੱਗਿਆ ਹੀ ਹੋਇਆ, ਜਿਹਨੂੰ ਨਹੀਂ ਆ ਰਿਹਾ ਉਹਨੂੰ ਪਾਸ ਨਾ ਕਰੋ ਗੱਡੀ ਉਨਾ ਚਿਰ ਪਹਿਲਾਂ ਵੀ ਲਵਾਓ ਭਾਈ ਆਪਦਾ ਜੀ ਨਵੀਂ ਗੱਡੀ ਨਾਲ ਕੰਪਨੀ ਨੂੰ ਪਾਓ ਰੂਲ।
ਇਹ ਵੀਰੇ ਮੈਂ ਤੈਨੂੰ ਉਹੀ ਦੱਸਦਾ, ਇਹ ਜਦ ਪਹਿਲਾਂ ਰੂਲ ਹੋਇਆ ਦੋ ਹਜ਼ਾਰ ਦਸ ਗਿਆਰਾਂ ਚ ਹੋਇਆ ਸੀ।
ਹਾਂਜੀ। ਹਾਂ ਜੀ, ਕੈਪਟਨ ਸਰਕਾਰ ਨੇ ਕਰਿਆ ਜੀ ਜ਼ਿਆਦਾ ਰੂਲ ਇਹ।
ਹਾਂ, ਉਹਦੇ ਵਿੱਚ ਵੀ ਜਿਵੇਂ ਤੁਸੀਂ ਇੱਕ ਨੇ ਲਵਾ ਲਿਆ, ਉਦੋਂ ਬਾਅਦ ਚ ਜਦ ਇਹ ਸੋਲਾਂ ਸਤਾਰਾਂ ਹਜ਼ਾਰ ਦਾ ਖਨੀ ਲੱਗਦਾ ਸੀ, ਖਨੀ ਅਠਾਰਾਂ ਹਜ਼ਾਰ ਦਾ।
ਹਾਂ ਜੀ। ਅਠਾਰਾਂ ਹਜ਼ਾਰ ਸੱਤ ਸੌ ਰੁਪਏ ਦੀ ਮੈਂ ਆਪ ਲੱਤਾ ਸੀ ਉਹ ਟਾਈਮ ਵੀ, ਗੱਡੀ ਦੇ ਨਾਲੇ ਚਲਾ ਗਿਆ, ਵੇਚਤੀ ਦੀ ਗੱਡੀ ਆਪਾਂ ਨੇ ਉਹ।
ਤੇ ਉਹ 'ਚ ਇਹਨਾਂ ਨੇ ਫਿਰ ਅਫਸਰਸ਼ਾਹੀ ਹੋ ਗਈ ਤਾਂ ਪੰਜ ਹਜ਼ਾਰ ਰੁਪਈਏ ਦੇ ਵਿੱਚ ਇੱਕ ਤੁਹਾਨੂੰ ਗਵਰਨਰ ਨਹੀਂ ਦਿੰਦੇ ਸੀਗੇ ਤੇ ਇੱਕ ਲੈਟਰ ਦੇ ਦਿੰਦੇ ਸੀ ਵੀ ਹਾਂ ਤੁਸੀਂ ਲਵਾ ਲਿਆ, ਉਹਦਾ ਬਿੱਲ ਕੱਲਾ ਬਿੱਲ ਵਿਕਦਾ ਸੀਗਾ।
ਹਾਂ ਜੀ। ਹਾਂਜੀ। ਹਾਂ ਜੀ। ਹਾਂਜੀ। ਹਾਂ ਜੀ। ਹਾਂ ਜੀ।
ਠੀਕ ਆ, ਉਹ ਆਪਾਂ ਨੂੰ ਆਪਸ਼ਨ ਕੀ ਹੋ ਗਈ ਵੀ ਇੱਕ ਪਾਸੇ ਅਠਾਰਾਂ ਹਜ਼ਾਰ ਦੇ ਦਿਓ ਜਾਂ ਫਿਰ ਪੰਜ ਹਜ਼ਾਰ ਦੇ ਕੇ ਬਿੱਲ ਲੈ ਜਾਓ।
ਹਾਂ ਜੀ।
ਬਹੁਤ ਮੇਰੇ ਵੀਰਾਂ ਨੇ ਉਹ ਪੰਜ ਹਜ਼ਾਰ ਦਾ ਬਿੱਲ ਲੈ ਕੇ ਹੀ ਗੱਡੀਆਂ ਪਾਸ ਕਰਾਈਆਂ ਹੋਈਆਂ ਨੇ।
ਹੁਣ ਮੁੱਦਾ ਇਹ ਆ ਜੀ ਵੀ ਇਹ ਗਵਰਨਰ ਜ਼ਰੂਰੀ ਕਰਿਆ ਇਹਨਾਂ ਨੇ ਕਿ ਬਿੱਲ ਜ਼ਰੂਰੀ ਕਰਿਆ ਹੁਣ?
ਨਹੀਂ ਨਹੀਂ, ਹੁਣ ਤਾਂ ਗਵਰਨਰ ਇਹ ਕਹਿ ਰਹੇ ਨੇ, ਬਾਕੀ ਆਪਣੀ ਆਹ ਗੱਡੀ ਹੁਣ ਪਾਸ ਹੋਣ ਵਾਸਤੇ ਜਾਣੀ ਆ ਤੇ ਪਤਾ ਲੱਗ ਜਾਊਗਾ।
ਅੱਛਾ ਜੀ। ਹਾਂ ਜੀ।
ਪਰ ਇਹਨਾਂ ਨੇ ਹੁਣ ਇਹ
ਆਪਣੀਆਂ ਗੱਡੀਆਂ ਵੀਰੇ ਜਾਣੀਆਂ ਦੀ ਪਾਸ ਹੁਣ ਆਪਣੀਆਂ ਮੋੜੀਆਂ ਨੇ ਆਪਣੇ ਚਾਰ ਪੰਜ ਦਿਨ ਪਹਿਲਾਂ ਪਾਸ ਦੀ ਤਰੀਕ ਮੈਂ ਭੁੱਲ ਗਿਆ ਚਾਚਾ ਇਹਨਾਂ ਗੱਡੀਆਂ ਦੀ, ਉਹ ਉਦਣੇ ਅੱਠ ਵਜੇ ਫੋਨ ਹੈਗਾ, ਕਹਿੰਦਾ ਜੀ ਇਹ ਰਿਜ਼ਰਵ ਵੀ ਉਹ ਕੈਂਸਲ ਹੋ ਗਈ, ਗਵਰਨਰ ਲਵਾ ਕੇ ਲੈ ਕੇ ਆਓ। ਦੋ ਗੱਡੀਆਂ ਭਾਰਤੋਂ ਤੋਂ ਤੀ, ਦੋ ਲਿਬੜੇ ਦੀਆਂ ਤੀ।
ਇਹ ਗਵਰਨਰ ਵੀਰ ਜੀ ਹੁਣ ਸਮਝ ਲਓ ਵੀ ਅੱਜ ਬੰਦਾ ਪਾਸ ਕਰਾਉਣ ਜਾਂਦਾ ਤਾਂ ਵੀਹ ਵੀਹ ਹਜ਼ਾਰ ਰੁਪਈਆ, ਠੀਕ ਆ, ਨਾਲ ਗਵਰਨਰ ਦਾ।
ਹਾਂ ਜੀ। ਹਾਂ ਜੀ। ਹਾਂ ਜੀ।
ਚਲੋ ਪੁਰਾਣੀਆਂ ਗੱਡੀਆਂ ਵਾਲਿਆਂ ਨੂੰ ਜਿਹਨਾਂ ਨੂੰ ਨਹੀਂ ਹੈਗਾ ਉਹਨਾਂ ਨੂੰ ਕਹਿਣ, ਪਰ ਜਿਹੜੀਆਂ ਸ਼ੋਅਰੂਮ ਚੋਂ ਗੱਡੀਆਂ ਆ ਰਹੀਆਂ ਨੇ, ਇੰਨੇ ਇੰਨੇ ਰੁਪਈਏ ਦੇ ਕੇ ਬੰਦਾ ਗੱਡੀ ਲੈਂਦਾ, ਉਹਦੇ ਤਾਂ ਨਾਲੇ ਆਉਣਾ ਚਾਹੀਦਾ ਇਹ।
ਨਾਲ ਟੈਕਸਾਂ ਦਾ। ਹਾਂ ਜੀ। ਹਾਂ ਜੀ। ਕਿਆ। ਹਾਂ ਜੀ। ਹਾਂ ਜੀ, ਉਹਦੇ ਨਾਲ ਆਉਣਾ ਚਾਹੀਦਾ ਬਿਲਕੁਲ ਜੀ।
ਤੇ ਇੱਕ ਹੁਣ ਕੱਲ੍ਹ ਹੋਰ ਪਰਸੋਂ ਨੋਟੀਫਿਕੇਸ਼ਨ ਹੋ ਗਿਆ ਜੀ ਇੰਸ਼ੋਰੈਂਸ ਦਾ, ਉਹ ਹੋਰ ਆਪਾਂ ਨੂੰ ਕਹਿੰਦੇ ਹੁੰਦੇ ਆ ਜਮਾਂ ਹੀ ਥੱਲੇ ਲਾਉਣੇ ਵਾਲਾ ਕੰਮ ਕਰਤਾ।
ਹਾਂਜੀ। ਅੱਛਾ ਜੀ। ਹਾਂ, ਇੱਕ ਹੁਣ ਇਹ ਹੋਰ ਇਹਨਾਂ ਦੀ ਆ ਰਹੀ ਆ ਪਾਲਿਸੀ ਜੂਨ ਜੁਲਾਈ ਦੇ ਵਿੱਚ, ਕਹਿੰਦੇ ਅੱਠ ਸਾਲ ਹੀ ਬੰਦ ਕਰ ਰਹੇ ਨੇ ਜੀ ਹਰਿਆਣੇ ਦੇ ਵਿੱਚ ਪੰਜ ਜ਼ਿਲ੍ਹਿਆਂ 'ਚ।
ਉਹ ਉਹ ਤਾਂ ਦੇਖੋ ਜੀ ਇਹਨਾਂ ਨੇ ਕਰੀ ਜਾਣੀਆਂ ਨੇ, ਪਰ ਜਿਹੜਾ ਇੰਸ਼ੋਰੈਂਸ ਦਾ ਕਰਤਾ, ਜਿਵੇਂ ਹੁਣ ਤੁਹਾਡੀ ਇੰਸ਼ੋਰ ਲੰਘ ਗਈ, ਤੁਹਾਨੂੰ ਪੰਦਰਾਂ ਦਿਨ ਬਾਅਦ ਬਾਈ ਜੀ ਸੋਲਾਂ ਸੋਲ੍ਹਵੇਂ ਦਿਨ ਤੁਹਾਨੂੰ ਇੱਕ ਇੰਸ਼ੋਰੈਂਸ ਕੰਪਨੀ ਦੇ ਵਿੱਚੋਂ ਲੈਟਰ ਆਊਗਾ ਵੀ ਤੁਹਾਡੀ ਇੰਸ਼ੋਰੈਂਸ ਖਤਮ ਹੋ ਗਈ, ਆਪਦੀ ਇੰਸ਼ੋਰ ਕਰਾਓ।
ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਜੀ।
ਜੇ ਤੁਸੀਂ ਇੰਸ਼ੋਰੈਂਸ ਨਹੀਂ ਕਰਾਉਂਦੇ ਤਾਂ ਤੁਹਾਨੂੰ ਉਹਦਾ ਚਲਾਨ ਆ ਜਾਣਾ ਜੀ।
ਹਾਂਜੀ। ਚਲੋ ਉਹ ਤਾਂ ਵੀਰ ਜੀ ਆਪਣੇ ਲਈ ਸੇਫਟੀ ਆ ਇੰਸ਼ੋਰ ਦੀ ਤਾਂ, ਚਾਹੇ ਥਰਡ ਪਾਰਟੀ ਜਾਂ ਸੈਕ ਫੁੱਲ। ਅੱਜ ਕੱਲ੍ਹ ਕੋਈ ਵੀ ਬੰਦਾ ਪਾਲਿਸੀ ਕਰਾਈ ਫਿਰਦਾ ਆਪਦੀ, ਉਹਦਾ ਆਪਾਂ ਦੇਖਦੇ ਹਾਂ ਵੀ ਕਰੋੜ ਕਰੋੜ ਦੋ ਦੋ ਕਰੋੜ ਰੁਪਇਆ ਜੁਰਮਾਨਾ ਪੈ ਜਾਂਦਾ। ਉਹ ਤਾਂ ਚਲੋ ਚੰਗੀ ਗੱਲ ਆ ਇੰਸ਼ੋਰੈਂਸ ਤਾਂ।
ਨਹੀਂ ਚਲੋ ਆਪ ਆਪਣੇ ਵਾਸਤੇ ਤਾਂ ਚੰਗਾ ਜੀ, ਆਪਾਂ ਟਰੱਕਾਂ ਦੀ ਤਾਂ ਆਪਾਂ ਇੰਸ਼ੋਰ ਕਰਾ ਕੇ ਹੀ ਚੱਲਦੇ ਹਾਂ।
ਹਾਂਜੀ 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 ਹਾਂਜੀ।
ਪਰ ਜਿਹੜੇ ਕਿਸਾਨ ਨੇ, ਕਿਉਂਕਿ ਆਪਾਂ ਨੂੰ ਸਾਰੇ ਹੀ ਦੇਖਣੇ ਪੈਣਗੇ।
ਹਾਂਜੀ ਹਾਂਜੀ।
ਅੱਜ ਤੁਸੀਂ ਕੋਈ ਟਰੈਕਟਰ ਲੈ ਲਿਆ, ਉਹਦੀ ਮੁੜ ਕੇ ਅਗਲਾ ਇੰਸ਼ੋਰ ਨਹੀਂ ਕਰਾਉਂਦਾ।
ਹਾਂਜੀ
ਜਾਂ ਪਿੰਡਾਂ 'ਚ ਕਈਆਂ ਨੇ ਕਾਰਾਂ ਲਈਆਂ ਖੜੀਆਂ ਨੇ, ਜਾਂ ਮੋਟਰਸਾਈਕਲ ਸਕੂਟਰ, ਇਹੋ ਜਿਹੇ ਬਹੁਤ ਮਸ਼ੀਨਰੀ ਇਹੋ ਜਿਹੀ ਆ ਬਈ ਇੱਕ ਵਾਰ ਜਿਵੇਂ ਤਿੰਨ ਸਾਲ ਦੀ ਇੰਸ਼ੋਰ ਕਰਾ ਕੇ ਆਪਾਂ ਨਵਾਂ ਮੋਟਰਸਾਈਕਲ ਲਿਆਂਦਾ, ਮੁੜ ਕੇ ਕੋਈ ਨਹੀਂ ਕਰਾਉਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਬਿਲਕੁਲ।
ਪਰ ਉਹਨਾਂ ਨੂੰ ਹੁਣ ਨਾ ਚਾਹੁੰਦੇ ਹੋਏ ਵੀ ਜਾਂ ਤਾਂ ਚਲਾਨ ਭੁਗਤਣਾ ਪਊਗਾ ਜਾਂ ਇੰਸ਼ੋਰ ਕਰਾਉਣੀ ਪਊਗੀ, ਕਿਉਂਕਿ ਜਦ ਇੱਕ ਵਾਰ ਚਲਾਨ ਨਹੀਂ ਭੁਗਤਣਾ, ਦੂਜੀ ਵਾਰ ਚਲਾਨ ਉਹਦਾ ਫੇਰ ਹੋ ਕੇ ਉਹਨੂੰ ਬਲੈਕ ਲਿਸਟ ਕਰ ਦੇਣਾ ਉਹਨਾਂ ਨੇ।
ਹਾਂਜੀ। ਹਾਂਜੀ ਹਾਂਜੀ। ਠੀਕ ਆ ਜੀ। ਆਹ ਪਰ ਇੰਨੇ ਦੀ ਤਾਂ ਇੰਸ਼ੋਰ ਨਹੀਂ ਬਣਨੀ, ਜੇ ਆਪਣਾ ਕਾਰ ਦੀ ਲਾਈਏ ਦਸ ਬਾਰਾਂ ਹਜ਼ਾਰ ਦੀ ਇੰਸ਼ੋਰ ਬਣ ਜਾਂਦੀ ਆ ਫੁੱਲ, ਜਿਹੜੀਆਂ ਛੋਟੀਆਂ ਗੱਡੀਆਂ ਆਉਂਦੀਆਂ ਆਪਣੀਆਂ ਸਵਿਫਟ ਡਿਜ਼ਾਇਰ ਵਗੈਰਾ।
ਹਾਂਜੀ।
ਹਾਂਜੀ ਹਾਂਜੀ। ਟੂ ਵੀਲਰ ਦੀ ਬਾਰਾਂ ਕੁ ਰੁਪਏ ਦੀ ਬਣ ਜਾਂਦੀ ਆ।
ਠੀਕ ਆ, ਤੇ ਜਿਹੜੇ ਹੁਣ ਯੂਨੀਅਨ ਦੇ ਜਿਹੜੇ ਯੂਨੀਅਨ ਦੇ ਵਿੱਚ ਟਰੱਕ ਖੜੇ ਨੇ, ਜਿਹੜੇ ਸੀਜ਼ਨ ਸੀਜ਼ਨ ਲਾਉਂਦੇ ਨੇ,
ਹਾਂਜੀ ਹਾਂਜੀ।
ਇਹ ਜਾਣੀ ਕਿ ਕਰਤਾ ਗੌਰਮੈਂਟ ਆਪਦੇ ਵਾਸਤੇ ਤਾਂ ਬਹੁਤ ਵਧੀਆ ਰਹੀ ਆ, ਪਰ ਇਹਦਾ ਪੂਰਾ ਸਰਵਾ ਵੀ ਹੋਣਾ ਚਾਹੀਦਾ, ਗਰਾਊਂਡ ਰਿਪੋਰਟ ਆਉਣੀ ਚਾਹੀਦੀ ਆ।
ਹਾਂਜੀ
ਉੱਥੇ ਹਰ ਇੱਕ ਅਦਾਰੇ ਦੇ ਵਿੱਚ ਇਹਨਾਂ ਦੇ ਅਫਸਰ ਲੋਕ ਜਾਣ, ਜਾ ਕੇ ਪਤਾ ਕਰਨ।
ਹਾਂਜੀ
ਹੁਣ ਗਵਰਨਰ ਨੇ ਵੀਹ ਵੀਹ ਹਜ਼ਾਰ ਰੁਪਈਆ ਤਾਂ ਗਵਰਨਰ ਦਾ ਹੋ ਗਿਆ ਜੀ, ਉਹ ਤੋਂ ਬਾਅਦ 'ਚ ਸਾਲ ਭਰ ਦੇ ਟੈਕਸ ਹੋ ਗਏ, ਉਹ ਤੋਂ ਬਾਅਦ 'ਚ ਗ੍ਰੀਨ ਟੈਕਸ ਹੋ ਗਿਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ
ਠੀਕ ਆ, ਤੇ ਇਹ ਸਾਰਾ ਕੁਛ ਵੀ ਇੱਕੋ ਕਹਿੰਦੇ ਹੁੰਦੇ ਆ ਵੀ ਖਨੀ ਟਰੱਕਾਂ ਨਹੀਂ ਸਾਰਾ ਕੁਝ ਦੇ ਦੇਣਾ ਇਹਨਾਂ ਨੂੰ, ਵੀ ਟਰੱਕ ਵਾਲਿਆਂ ਨੂੰ ਇਹ ਇਕੱਠੇ ਕਰਕੇ ਲੈ ਜਾਓ।
ਹਾਂਜੀ। ਉਹੀ ਤਾਂ ਇਹ ਚਲੋ ਇਹ ਪਾਲਿਸੀਆਂ ਜਿਹੜੀ ਗੌਰਮੈਂਟ ਲਿਆ ਰਹੀ ਹੈ, ਚਲੋ ਆਪਾਂ ਨੂੰ ਬੈਨੀਫਿਟ ਆ। ਥੋੜ੍ਹਾ ਥੋੜ੍ਹਾ ਬੰਦੇ ਨੂੰ ਗੈਪ ਤਾਂ ਦੇਣ ਵੀ ਆਹ ਕਰਤਾ ਜੀ ਤੁਹਾਡਾ ਅੱਗੇ ਵਾਸਤੇ ਆਹ ਹੋ ਜਾਊਗਾ, ਆਹ ਹੋ ਜਾਊਗਾ, ਦੋ ਮਹੀਨੇ, ਚਾਰ ਮਹੀਨੇ, ਪੰਜ ਮਹੀਨੇ ਦਾ ਟਾਈਮ ਦੇਈ ਜਾਣ ਨਾ ਵੀ ਚਲੋ ਬੰਦਾ ਕਰਾਈ ਜਾਂਦਾ ਆਪਦਾ।
ਚਾਹੀਦਾ ਹੀ ਇੱਕਣਾ ਜੀ, ਇਹ ਘੱਟੋ ਘੱਟ ਸਮਝ ਲਓ ਅੱਜ ਨੋਟੀਫਿਕੇਸ਼ਨ ਹੁੰਦਾ ਇਹ ਚੀਜ਼ ਦਾ ਵੀ ਭਾਈ ਅੱਜ ਤੋਂ ਛੇ ਮਹੀਨੇ ਦੇ ਵਿੱਚ ਵਿੱਚ ਜਿਹੜੀਆਂ ਪੁਰਾਣੀਆਂ ਪਾਸਿੰਗਾਂ ਨੇ ਉਹਨੂੰ ਅਸੀਂ ਸਟੈਂਡ ਕਰ ਰਹੇ ਹਾਂ, ਵੀ ਛੇ ਮਹੀਨੇ ਤੋਂ ਸਾਰੀਆਂ ਗੱਡੀਆਂ ਦੀਆਂ ਦੁਬਾਰਾ ਪਾਸਿੰਗਾਂ ਹੋਣਗੀਆਂ ਤੇ ਉਹਨਾਂ ਨੂੰ ਗਵਰਨਰ ਲੱਗਿਆ ਹੋਣਾ ਚਾਹੀਦਾ।
ਹਾਂਜੀ ਹਾਂਜੀ। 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 ਪਾਸਿੰਗ ਨਹੀਂ ਹੋਣਗੀਆਂ, ਕਿਤੇ ਵੀ ਆਰ ਟੀ ਓ ਚੈੱਕ ਕਰ ਲਵੇ ਆਪਦਾ, ਗਵਰਨਰ ਨਹੀਂ ਹੈਗਾ, ਉਹਦੀ ਫਿਟਨੈਸ ਖਤਮ ਕਰ ਦੇਵੇ।
ਹਾਂ, ਉਹਨੂੰ ਗਵਰਨਰ ਲੱਗਿਆ ਹੋਣਾ ਚਾਹੀਦਾ। ਇਹ ਕੀ ਆਪਾਂ ਜਾ ਰਹੇ ਹਾਂ ਅੱਜ ਅੱਜ ਆਪਾਂ ਜਾ ਰਹੇ ਹਾਂ, ਜਿਵੇਂ ਤੁਸੀਂ ਗਏ ਹੋ, ਉੱਥੇ ਜਾ ਕੇ ਬੰਦਾ ਮੁੜ ਕੇ ਆਉਂਦਾ ਵੀ ਜਾ ਕੇ ਜੀ ਪਹਿਲਾਂ ਇਹਨੂੰ ਵੀਹ ਹਜ਼ਾਰ ਦਾ ਗਵਰਨਰ ਲਵਾਓ ਤੇ ਫੇਰ ਆਓ।
ਹਾਂਜੀ, ਬਸ ਗੱਡੀ ਪਾਸ ਕਰ ਦਿਓ, ਗਵਰਨਰ ਲੱਗਣਾ। ਹਾਂਜੀ ਹਾਂਜੀ। ਹਾਂਜੀ। ਉਹ ਆ ਵੀ ਉਹੀ ਮੁ- ਮੁੱਦਾ ਵੀ ਚਲੋ ਉਹ ਗੱਡੀ ਦੀ ਪਾਸਿੰਗ ਦੇ ਦਿਓ, ਉਹਨੂੰ ਟਾਈਮ ਦੇ ਦਿਓ ਵੀ ਤੇਰੇ ਕੋਲ ਤਿੰਨ ਮਹੀਨੇ ਦਾ ਟਾਈਮ ਆ, ਤੂੰ ਲਵਾ ਲਾ। ਉਹ ਤੋਂ ਬਾਅਦ ਕਿਸੇ ਵੀ ਆਰ ਟੀ ਓ ਨੇ ਪੰਜਾਬ ਦੇ ਵਿੱਚ ਕਰ ਦੋ ਵੀ ਕਿਸੇ ਵੀ ਆਰ ਟੀ ਓ ਨੇ ਤੇਰੀ ਗੱਡੀ ਚੈੱਕ ਕਰ ਲਈ, ਤੇਰੀ ਫਿਟਨੈਸ ਖਤਮ ਆ ਜੀ ਉਸੇ ਦਿਨ ਤੋਂ।
ਹੂੰ।
ਜਿਵੇਂ ਪਰਮਿਟ ਅੱਗੇ ਉੜੀਸਾ ਦੇ ਵਿੱਚ, ਯੂਪੀ ਦੇ ਵਿੱਚ ਪਰਮਿਟ ਕੈਂਸਲ ਕਰ ਦਿੰਦੇ ਤੇਰੀ, ਜਿਵੇਂ ਆਪਾਂ ਮਾਲ ਲੱਦ ਲੈਂਦੇ ਲੋਕਲ।
ਆ ਉੜੀਸਾ ਵਾਲੇ ਹੁਣ ਜੀ ਉਹ ਮਕੈਨੀਕਲ ਭਾਲੀ ਜਾਂਦੇ ਨੇ, ਨਵੀਂ ਗੱਡੀ ਏਜੰਸੀ ਚੋਂ ਅੱਜ ਆਈ ਆ, ਠੀਕ ਆ, ਉੱਥੇ ਪਹੁੰਚ ਕੇ ਉਹਦਾ ਮਕੈਨੀਕਲ ਲੈ ਕੇ ਆਓ ਜੀ।
ਹਾਂਜੀ ਹਾਂਜੀ। ਹਾਂਜੀ। ਦੱਸੋ ਜੀ ਕਿੱਥੋਂ ਲਿਆਊ ਬੰਦਾ।
ਠੀਕ ਆ, ਉਹ ਕਹਾਣੀ ਕੀ ਆ ਵੀ ਦੋ ਹਜ਼ਾਰ ਰੁਪਏ ਦਾ ਜਾਂ ਫਿਰ ਚਲਾਨ ਕਰਾ ਲਓ,
ਹਾਂਜੀ ਹਾਂਜੀ ਹਾਂਜੀ। ਉਹੀ ਮੁੱਦਾ ਕਰੋ ਕੋਈ ਵੀ, ਚਲੋ ਟਾਈਮ ਦੇ ਦਿਓ ਨਾ ਥੋੜ੍ਹਾ ਬਹੁਤਾ, ਤੁਸੀਂ ਬੋਲੋ ਵੀ ਚਲੋ ਛੇ ਮਹੀਨੇ ਦਾ ਟਾਈਮ ਦਿਓ, ਗੱਡੀ ਪਾਸ ਕਰ ਦਿਓ।
ਮਕੈਨੀਕਲ ਲਿਆਓ।
ਛੇ ਮਹੀਨੇ 'ਚ ਨਹੀਂ ਲਵਾਉਂਦਾ ਬੰਦਾ, ਆਰ ਟੀ ਓ ਨੇ ਕਿਤੇ ਚੈੱਕ ਕਰ ਲਈ, ਤਿੰਨ ਮਹੀਨੇ ਦਾ ਟਾਈਮ ਦੇ ਦਿਓ ਭਾਈ, ਗੱਡੀ ਫਿਟਨੈਸ ਖਤਮ ਕਰੀ ਜਾਊਗੀ ਜੀ ਗੱਡੀ ਦੀ।
ਬਿਲਕੁਲ ਸਹੀ ਗੱਲ ਆ ਜੀ ਤੁਹਾਡੀ। ਇਹ ਜ਼ਰੂਰ ਆਪਾਂ ਜਿਹੜੀ ਆਪਾਂ ਗੱਲਬਾਤ ਚੈੱਕ ਕਰਦੇ ਹਾਂ, ਇਹ ਆਪਾਂ ਆਪਣਾ Aujla transport driver helpline ਦੇ YouTube channel ਤੇ ਜ਼ਰੂਰ ਇਹ ਭਾਈ ਲੋਕਾਂ ਨਾਲ ਸਾਂਝੀ ਕਰਾਂਗੇ ਵੀ ਇਹ ਮਸਲੇ ਦਾ ਵੀ ਹੱਲ ਹੋਣਾ ਚਾਹੀਦਾ, ਤੇ ਗੌਰਮੈਂਟ ਨੂੰ ਵੀ ਆਪਾਂ ਅਪੀਲ ਕਰਦੇ ਹਾਂ ਵੀ ਇਹ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਇੱਕ ਜੇ ਤੁਸੀਂ ਨੋਟੀਫਿਕੇਸ਼ਨ ਕੱਢ ਦਿਆ ਕਰੋ ਵੀ ਤਾਂ ਸਾਰਿਆਂ ਨੂੰ ਪਤਾ ਤਾਂ ਲੱਗ ਜੂ ਵੀ ਆਹ ਭਾਈ ਰੂਲ ਲੱਗਣੇ ਵਾਲਾ।
ਹਾਂਜੀ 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 ਹਾਂਜੀ। ਲੱਗਿਆ ਚਾਲੂ ਲਾਗੂ ਹੋ ਗਿਆ, ਕਿੱਦਾਂ ਹੋਇਆ ਉਹਦੇ ਬਾਰੇ ਸਾਰਾ ਕੋਈ ਇੱਕ ਦਮ ਨਾ ਨਾ ਵੀ ਘੁੱਟੋ ਡਰਾਈਵਰਾਂ ਦਾ, ਮਾਲਕਾਂ ਦਾ, ਮੋਟਰ ਮਾਲਕਾਂ ਦਾ।
ਵੀ ਇਹ ਤੁਹਾਨੂੰ ਐਂ ਪਤਾ ਲੱਗਿਆ ਵੀ ਆਪਣੇ ਇਕੱਲੇ ਪੰਜਾਬ 'ਚ ਹੋਇਆ ਕਿ ਆਲ ਇੰਡੀਆ 'ਚ ਹੋ ਗਿਆ?
ਹਜੇ ਤਾਂ ਪੰਜਾਬ 'ਚ ਸੁਣਿਆ ਜੀ ਆਪਾਂ ਨੇ।
ਅੱਛਾ, ਇਕੱਲਾ ਪੰਜਾਬ 'ਚ ਜੇ ਹੋ ਗਿਆ ਕੰਮ।
ਹਾਂਜੀ ਹਾਂਜੀ। ਹਲੇ ਜਿਵੇਂ ਹਰਿਆਣੇ ਵਿੱਚ ਟੈਕਸਾਂ ਦਾ ਤਾਂ ਕੋਈ ਹੋਇਆ ਨਹੀਂ, ਪੰਜਾਬ 'ਚ ਇਕੱਲੇ ਟੈਕਸਾਂ ਦਾ ਹੋਇਆ, ਚਾਰ ਸਾਲ ਦੇ ਭਰੋ ਜਾਂ ਸਾਲ ਦੇ ਭਰੋ, ਨਵੀਂ ਗੱਡੀ ਦੇ ਚਾਰ ਸਾਲ ਦੇ, ਬਾਹਰਲੀ ਸਟੇਟ ਤੋਂ ਗੱਡੀ ਪਾਸ ਕਰਾਉਣੀ ਉਹਦੇ ਚਾਰ ਸਾਲ ਦੇ ਹੋ ਗਏ, ਆਪਣੇ ਪੰਜਾਬ ਤੋਂ ਪੰਜਾਬ ਗੱਡੀ ਚੱਲਦੀ ਆ ਉਹਦੇ ਸਾਲ ਦੇ ਹੋ ਗਏ ਜੀ।
ਹਾਂਜੀ। ਹੂੰ। ਬਾਹਰੋਂ ਤਾਂ ਹੁਣ ਗੱਡੀ ਕਿਸੇ ਨੇ ਲੈ ਕੇ ਨਹੀਂ ਆਉਣੀ ਹੈਗੀ। ਬਾਹਰੋਂ ਜੇ ਹੁਣ ਪੁਰਾਣੀ ਗੱਡੀ ਲਿਆ ਕੇ ਕਿੱਥੇ ਅਗਲਾ ਪਾਸ ਕਰਾ ਕੇ ਚਾਰ ਸਾਲ ਦੇ ਟੈਕਸ ਭਰ ਦੂ?
ਬਾਈ ਜੀ ਮੇਰੀ ਗੱਲ ਇੱਕ ਮੈਂ ਜਿੱਥੇ ਤੱਕ ਨੋਟ ਕੀਤੀ, ਜਿਹੜੀ ਪੰਜ ਗੱਡੀ ਪਾ ਰਹੇ ਆ ਉਹਨੂੰ ਆਪਾਂ ਕਹੀਏ ਪੰਜ ਸਾਲਾਂ ਬਾਅਦ ਵਿਕ ਜੂ, ਮੈਂ ਲਿਖ ਕੇ ਦਿੰਦਾ ਗੱਡੀ ਵਿਕ ਕੇ ਦਿਖਾ ਦੇਵੇ ਪੰਜ ਸਾਲਾਂ ਬਾਅਦ।
ਨਹੀਂ ਉਹ ਵਿਕਣੀ। ਹੁਣ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਬਾਈ ਜੀ, ਸੋਲਾਂ ਸਤਾਰਾਂ ਮਾਡਲ ਨੂੰ ਕੋਈ ਨਹੀਂ ਪੁੱਛ ਰਿਹਾ।
ਪੰਜ ਸਾਲਾਂ ਬਾਅਦ ਅਗਲਾ ਪੈਂਤੀ ਲੱਖ ਰੁਪਏ ਗੱਡੀ ਤੇ ਲਾਊ। ਬਾਈ ਜੀ ਮੇਰੀ ਗੱਲ ਇੱਕ ਨੋਟ ਕਰੋ, ਅੱਜ ਗੱਡੀ ਤੁਸੀਂ ਕਹਿੰਦੇ ਘੋੜਾ ਲੱਤਾ ਪੈਂਹਠ ਸਤਾਹਠ ਲੱਖ 'ਚ ਪਿਆ,
ਹਾਂ, ਇੰਨੇ 'ਚ ਪੈ ਜਾਣਾ ਜੀ, ਤੇਤੀ ਲੱਖ ਦਾ ਤਾਂ ਹੋਰਸ ਆ।
ਉਹਨੇ ਪੰਜ ਸਾਲਾਂ ਬਾਅਦ ਪੰਜ ਸਾਲਾਂ ਬਾਅਦ ਉਹਨੇ ਅੱਧਾ ਰਹਿ ਗਿਆ, ਅੱਧਾ ਰਹਿ ਗਿਆ।
ਹੂੰ।
ਹੁਣ ਪੈਂਤੀ ਲੱਖ ਰੁਪਇਆ ਤੁਸੀਂ ਲਾ ਦੋਗੇ ਪੰਜ ਸਾਲਾਂ ਬਾਅਦ, ਉਹਨੇ ਚੱਲਣਾ ਤਾਂ ਅਗਾਂਹ ਤਿੰਨ ਸਾਲ ਆ।
ਨਹੀਂ ਜੀ ਨਹੀਂ, ਪਹਿਲਾਂ ਚਾਲੀ ਅਠਾਰਾਂ ਘੋੜੇ ਨਹੀਂ ਫੇਲ ਕਰੇ।
ਹਾਂਜੀ ਹਾਂਜੀ
ਉੱਨੀ ਉੱਨੀ ਵੀਹ ਵੀਹ ਮਾਡਲ ਘੋੜੇ ਅਠਾਰਾਂ ਅਠਾਰਾਂ ਲੱਖ ਦੇ ਵਿਕੇ ਨੇ, ਚਾਲੀ ਅਠਾਰਾਂ।
ਹਾਂਜੀ। ਹੁਣ ਪੰਜ ਸਾਲ ਆਪਾਂ ਚਲਾ ਲਿਆ, ਆਪਾਂ ਵੇਚਣਾ, ਜਿਹਨੇ ਤਿੰਨ ਸਾਲ ਚਲਾਉਣਾ ਉਹ ਕਹੂ ਮੈਨੂੰ ਪੈਂਤੀ ਲੱਖ ਲਾਉਣ ਕੀ ਲੋੜ ਆ ਪੁਰਾਣੇ ਤੇ, ਮੈਂ ਨਵਾਂ ਪਾਉਣਾ ਜੀ।
ਇਹ ਪਾਲਿਸੀ ਉਹ ਵੀਰੇ, ਇਹ ਪਾਲਿਸੀ ਉਹ ਮਾੜੇ ਬੰਦੇ ਨੂੰ ਫੇਲ ਕਰਨ ਦੀ ਆ।
ਤਿੰਨ ਸਾਲਾਂ ਬਾਅਦ ਮੇਰਾ ਪੈਂਤੀ ਦਾ ਪੰਜ ਰਹਿ ਗਿਆ। ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਮਾੜਾ ਜਿਹੜਾ ਮਾਤਰ ਡਰਾਈਵਰ ਦਸ ਪੰਦਰਾਂ ਸਾਲ ਕਿਸੇ ਦੇ ਡਰਾਈਵਰੀ ਕਰਕੇ ਸੋਚਦਾ, ਉਹਦਾ ਪਰਿਵਾਰ ਵੀ ਸੋਚਦਾ ਵੀ ਚੱਲ ਇਹ ਟਰੱਕ ਦਾ ਆਪ ਮਾਲਕ ਬਣ ਜਾਵੇ, ਹੁਣ ਆਰਾਮ ਲੈ ਲਵੇ।
ਹਾਂ ਜੀ
ਉਹ ਵੀਰ ਜੀ ਹੋਣ ਨਹੀਂ ਦੇਣਾ।
ਵੀਰ ਜੀ, ਉਹ ਵੀ ਨਹੀਂ ਹੋਣ ਦੇਣਾ, ਜਿਹਦੇ ਕੋਲ ਦਸ ਗੱਡੀਆਂ ਨੇ ਉਹਨੇ ਵੀ ਜ਼ੀਰੋ ਆ ਜਾਣਾ ਬਿਲਕੁਲ।
ਤਕੜਾ ਬੰਦਾ ਗੱਡੀ ਪਾਊਗਾ। ਦਸ ਗੱਡੀਆਂ ਤਾਂ ਇਹ ਸਮਝਦੇ ਨਹੀਂ ਨਾ, ਦਸ ਪੰਦਰਾਂ ਗੱਡੀਆਂ ਵਾਲਾ ਤਾਂ ਜ਼ੀਰੋ ਆ ਵੀ।
ਹਾਂਜੀ ਹਾਂਜੀ, ਉਹ ਬਿਲਕੁਲ ਜ਼ੀਰੋ ਆ ਰਹੇ ਨੇ, ਹੇਠਾਂ ਆ ਰਹੇ ਨੇ ਉਹ ਵੀ।
ਹਾਂ, ਜਿਹੜੇ ਇੱਕ ਦੋ ਵਾਲੇ ਨੇ ਤਾਂ ਜਮਾਂ ਹੀ ਵਿਚਾਰੇ, ਉਹ ਤਾਂ ਇੱਕ ਤਰ੍ਹਾਂ ਦੇ ਇੱਕ ਦੋ ਗੱਡੀ ਵਾਲਾ ਤਾਂ ਮਾਲਕ ਡਰਾਈਵਰ ਹੀ ਆ।
ਹਾਂਜੀ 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 ਬਿਲਕੁਲ ਡਰਾਈਵਰ ਹੈ ਜੀ।
ਉਹ ਆਪਦੀ ਤਨਖਾਹ ਹੀ ਮਸਾਂ ਘਰ ਨੂੰ ਲੈ ਕੇ ਜਾਂਦਾ, ਉਹ ਤੋਂ ਕਿਸ਼ਤ ਵੀ ਨਹੀਂ ਭਰ ਹੁੰਦੀ।
ਹਾਂ ਜੀ ਬਿਲਕੁਲ ਜੀ।
ਠੀਕ ਆ, ਕਿਉਂਕਿ ਉਹਦੀ ਗੱਡੀ ਨੂੰ ਖੜਤ ਪੈਣੀ ਆ, ਉਹਦੀ ਗੱਡੀ ਦੀਆਂ ਦਿਹਾੜੀਆਂ ਟੁੱਟਣੀਆਂ ਨੇ।
ਹਾਂਜੀ
ਤਕੜੇ ਬੰਦੇ ਦੀ ਹੁਣ ਆ ਬਾਬੇ ਰਾਮਦੇਵ ਨੇ ਸੱਤ ਸੌ ਟਰੱਕ ਪਾਤਾ ਪੰਤਲਜਰੀ ਦਾ।
ਹਾਂ ਜੀ ਹਾਂ ਜੀ ਹਾਂ ਜੀ
ਹੁਣ ਉਹਦੇ ਟਰੱਕ ਥੋੜ੍ਹੋ ਡੱਬੇ ਬੰਦ ਨੇ, ਨਾ ਉਹਨੇ ਤਰਪਾਲਾਂ ਪਾਉਣੀਆਂ ਨੇ, ਨਾ ਕੋਈ ਉਹਨੇ ਕੋਈ ਰਾਹ ਚੋਂ ਕੋਈ ਇਹੋ ਜਿਹਾ ਸਿਸਟਮ ਲੈਣਾ। ਡੱਬੇ ਬੰਦ, ਡੱਬੇ ਰੱਖੇ ਹੋਏ ਨੇ ਗੱਡੀਆਂ ਤੇ, ਤੇ ਉਹਦੀ ਜਾਂਦੀ ਸਾਰ ਗੱਡੀ ਖਾਲੀ ਹੋਣੀ ਆ, ਜਾਂਦੀ ਸਾਰ ਵਾਪਸ ਆਉਣੀ ਆ।
ਹਾਂਜੀ ਹਾਂਜੀ ਹੁਣ ਹੁਣ ਡਿਲੀਵਰੀ ਨੇ ਦੁਬਾਰਾ ਡਬਲ ਚਾਲੂ ਕਰਤੇ ਆ ਟਰਾਲੀਆਂ।
ਆਓ ਪਾਸ ਆ ਦੇਖੋ ਜੀ, ਉਹਨੂੰ ਮੰਤਰੀ ਸਾਹਿਬ ਨੇ ਹਰੀ ਝੰਡੀ ਦੇ ਕੇ ਡਬਲ ਟਰਾਲੀ ਪਾ ਕੇ ਉਹ ਗੱਡੀ ਜਾ ਰਹੀ ਆ, ਤੇ ਉਹਨਾਂ ਨੂੰ ਡੰਡਾ ਟੈਕਸ ਨਹੀਂ।
ਹਾਂਜੀ ਉਹ ਹਾਂਜੀ। ਹਾਂ ਜੀ ਹਾਂ। ਹਾਂ ਜੀ ਬਿਲਕੁਲ। ਉਹਨਾਂ ਨੂੰ ਕੋਈ ਵੀ ਕੁਛ ਵੀ ਨਹੀਂ ਹੈਗਾ, ਕੋਈ ਪੁਲਿਸ ਵਾਲਾ ਨਹੀਂ ਹੱਥ ਦਿੰਦਾ ਉਹਨਾਂ ਨੂੰ ਜੀ।
ਹੁਣ ਬੰਗਾਲ ਗੌਰਮੈਂਟ ਆ ਜਿਹੜੀ, ਉਹ ਛੇ ਚੱਕੀ ਗੱਡੀ ਨੂੰ ਗੱਡੀ ਸਮਝਦੀ ਆ।
ਹਾਂ ਜੀ।
ਦਸ ਚੱਕੀ ਦੇ ਪਿੱਛੇ ਡੰਡਾ ਟੈਕਸ ਜੀ, ਬਾਰਾਂ ਚੱਕੀ ਦਾ ਹੋਰ ਡੰਡਾ ਟੈਕਸ ਆ ਜੀ, ਘੋ ਘੋੜੇ ਦਾ ਉਦੋਂ ਬੜਾ ਡੰਡਾ ਟੈਕਸ ਆ।
ਹਾਂ ਜੀ। ਹਾਂ ਹਾਂ ਜੀ, ਉਹਦਾ ਬਹੱਤਰ ਤਿਹੱਤਰ ਸੌ ਦਾ ਕੱਟ ਹੁੰਦਾ। ਦਸ ਚੱਕਾ ਇੰਟਰ ਨਹੀਂ ਹੈਗਾ।
ਦਸ ਚੱਕਾ ਉੱਥੇ ਐਂਟਰ ਨਹੀਂ, ਪਰ ਉਹ ਡਿਲੀਵਰੀ ਕੰਪਨੀ ਦੀਆਂ ਗੱਡੀਆਂ ਅੰਦਰ ਜਾਣਗੀਆਂ।
ਹਾਂਜੀ ਜਾਂਦੀਆਂ ਨੇ, ਬਿਲਕੁਲ ਜਾਂਦੀਆਂ ਨੇ ਜੀ।
ਉਹਦੇ ਡੰਡੇ ਕਿੰਨੇ ਹੋ ਗਏ ਡਬਲ ਟਰਾਲੀਆਂ ਨੂੰ?
ਉਹ ਉਹਦੇ ਦਸ ਡੰਡੇ ਹੋ ਗਏ ਮੇਰੇ ਹਿਸਾਬ ਨਾਲ ਤਾਂ, ਇੱਕ ਦੋ ਤਿੰਨ ਬਣਦੇ ਨੇ ਛੇ ਸੱਤ ਕੁ ਡੰਡੇ ਤਾਂ ਬਣਦੇ ਨੇ, ਅੱਠ ਉਹਦੇ।
ਸੱਤ ਅੱਠ ਬਣ ਗਏ, ਤਿੰਨ ਵੱਧ ਗਏ ਦੂਜੀ ਨਾਲੋਂ।
ਹਾਂਜੀ ਹਾਂਜੀ ਹਾਂਜੀ, ਤਿੰਨ ਵੱਧ ਗਏ ਜੀ।
ਤੇ ਉਹਨਾਂ ਨੂੰ ਕੋਈ ਰੋਕ ਟੋਕ ਨਹੀਂ, ਕਿਉਂਕਿ ਉਹਨਾਂ ਤੇ ਮੰਤਰੀਆਂ ਦਾ ਹੱਥ ਹੈ।
ਹਾਂ ਜੀ। ਹਾਂਜੀ ਹਾਂਜੀ।
ਉਹਨਾਂ ਨੂੰ ਟੈਕਸਾਂ 'ਚ ਵੀ ਛੂਟ ਆ, ਉਹਨਾਂ ਨੂੰ ਡੀਜ਼ਲ 'ਚ ਵੀ ਦੋ ਤਿੰਨ ਰੁਪਈਏ ਛੂਟ ਆ ਆਪਣੇ ਨਾਲੋਂ।
ਹਾਂਜੀ ਹਾਂ, ਸਾਰੇ ਪਾਸੇ ਆ ਜੀ ਉਹ ਟਾਇਰ ਟੱਪਾ ਜੋ ਵੀ ਜੀ ਐਸ ਟੀ ਦੇ ਵਾਪਸ ਜਿਵੇਂ ਵੀ ਰਿਟਰਨ ਹੁੰਦਾ ਸਭ ਕੁਝ ਲਈ ਜਾਂਦੇ ਨੇ।
ਹਾਂ,
ਉਹ ਏ ਟੂ ਜ਼ੈਡ ਸਭ ਕੁਝ ਮਿਲਦਾ ਉਹਨਾਂ ਦਾ ਜੀ।
ਮਰਦਾ ਤਾਂ ਬਾਈ ਛੋਟਾ ਤੇ ਇਹਨਾਂ ਨੇ ਮਾਰਨਾ।
ਹਾਂਜੀ ਬਿਲਕੁਲ ਜੀ।
ਬਾਕੀ ਤੁਸੀਂ ਜਿਹੜੀ ਇਹ ਗੱਲਬਾਤ ਕਰੀ ਆ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂ ਜੀ ਹਾਂ। ਹਾਂਜੀ ਵੀਰ ਜੀ, ਤੁਹਾਡਾ ਜੀ ਬਹੁਤ ਧੰਨਵਾਦ ਜੀ।
ਇਹ ਆਪਾਂ ਆਪਣੇ ਚੈਨਲ ਤੇ ਅੱਜ ਸ਼ਾਮ ਨੂੰ ਅੱਠ ਵਜੇ ਪਾਵਾਂਗੇ।
ਠੀਕ ਆ ਜੀ।
ਤੇ ਭਾਈ ਅਪੀਲ ਕਰਦੇ ਹਾਂ ਗੌਰਮੈਂਟ ਨੂੰ ਵੀ ਜਿਹੜੇ ਮੀਡੀਅਮ ਟਰੱਕਾਂ ਵਾਲੇ ਨੇ ਉਹਨਾਂ ਵੱਲ ਦੇਖਿਆ ਜਾਵੇ, ਕੋਈ ਸਮਾਂ ਦਿੱਤਾ ਜਾਵੇ।
ਹਾਂਜੀ ਹਾਂਜੀ। ਹਾਂਜੀ ਬਿਲਕੁਲ, ਸਮਾਂ ਦਿੱਤਾ ਜਾਵੇ, ਦੋ ਮਹੀਨੇ ਦਾ ਤਿੰਨ ਮਹੀਨੇ ਦਾ ਸਮਾਂ ਦੇ ਦਿਓ। ਕਿਤੇ ਆਰ ਟੀ ਓ ਨੇ ਪੰਜਾਬ ਦੇ ਵਿੱਚ ਜੇ ਲਾਗੂ ਆ, ਪੰਜਾਬ ਦੇ ਵਿੱਚ ਕੋਈ ਆਰ ਟੀ ਓ ਗੱਡੀ ਚੈੱਕ ਕਰ ਸਕਦਾ, ਤੇਰੇ ਗਵਰਨਰ ਨਹੀਂ ਤੇਰੀ ਫਿਟਨੈਸ ਹੋਵੇ ਉਸੇ ਟਾਈਮ ਖਤਮ ਕਰ ਦੇ, ਨਾਲ ਜੁਰਮਾਨਾ ਲਾ ਦੇਵੇ।
ਬਿਲਕੁਲ ਬਿਲਕੁਲ ਜੀ।
ਆਪ ਅਗਲਾ ਲਵਾਊਗਾ ਵੀਹ ਹਜ਼ਾਰ ਦਾ ਜੁਰਮਾਨਾ ਲਾ ਦੇਣ ਜਿੰਨੇ ਦਾ ਗਵਰਨਰ।
ਹਾਂ, ਜਿੰਨੇ ਦਾ ਗਵਰਨਰ ਉਹਨੇ ਦਾ ਜੁਰਮਾਨਾ ਹੋਣਾ ਚਾਹੀਦਾ ਜੇ ਬੰਦਾ।
ਜੇ ਚਲੋ ਆਉਣ ਬੰਦੇ ਕੋਲ ਅੱਜ ਇਸ ਟਾਈਮ ਵੀਹ ਹਜ਼ਾਰ ਰੁਪਏ ਨਹੀਂ ਹੈਗਾ ਗਵਰਨਰ ਲਵਾਉਣ ਨੂੰ, ਉਹਦੇ ਕੋਲ ਤਿੰਨ ਮਹੀਨੇ ਦਾ ਟਾਈਮ, ਤਿੰਨ ਮਹੀਨੇ ਆਪੇ ਲੋਕ ਡਰ ਹੋਊ ਵੀ ਮੇਰੀ ਗੱਡੀ ਫਿਟਨੈਸ ਖਤਮ ਆ, ਮੈਨੂੰ ਪੈਸੇ ਭਰਨੇ ਪੈਣੇ ਨੇ ਇਹਦੇ, ਫਿਰ ਅਗਲਾ ਲਵਾ ਲੂਗਾ।
ਹੂੰ ਬਿਲਕੁਲ ਜੀ ਬਿਲਕੁਲ।
ਟਾਈਮ ਤਾਂ ਮਿਲੇ ਥੋੜ੍ਹਾ ਬਹੁਤਾ ਬੰਦੇ ਨੂੰ। ਡਾਕਟਰ ਵੀ ਬੰਦੇ ਨੂੰ ਟਾਈਮ ਦਿੰਦਾ ਜੀ, ਦਿੰਦਾ ਨਹੀਂ ਨਹੀਂ ਦਿੰਦਾ?
ਠੀਕ। ਹਾਂ, ਉਹ ਵੀ ਤਾਂ ਵੀ ਇਹਨੂੰ ਪ੍ਰਸ਼ਾਸਨ ਨੂੰ ਟਾਈਮ ਦੇਣਾ ਚਾਹੀਦਾ, ਗੌਰਮੈਂਟਾਂ ਨੂੰ ਵੀ ਸੋਚਣਾ ਚਾਹੀਦਾ।
ਹਾਂ ਹਾਂਜੀ ਹਾਂਜੀ ਹਾਂ।
ਬਹੁਤ ਬਹੁਤ ਧੰਨਵਾਦ ਬਾਈ ਜੀ।
ਠੀਕ ਆ। ਓਕੇ ਵੀਰ ਜੀ, ਓਕੇ।